ਸਤਿ ਸ਼੍ਰੀ ਅਕਾਲ ਜੀ। ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨਵੇਂ ਬਲੌਗ ਦੇ ਵਿੱਚ ਸਵਾਗਤ ਹੈ ਸਾਰਿਆਂ ਦਾ।
ਨਵੇਂ ਬਲੌਗ ਦੇ ਵਿੱਚ ਅੱਜ ਦਾ ਸਵਾਗਤ ਹੈ। 15 ਜੂਨ 2025, ਗੋਬਿੰਦ ਘਾਟ ਤੋਂ ਆਪਾਂ ਗੱਲ ਕਰ ਰਹੇ ਹਾਂ। ਅੱਜ ਨਵਾਂ ਬਲੌਗ ਹੈ ਜਿਹੜਾ, ਇੱਥੋਂ ਆਪਾਂ ਸ਼ੁਰੂਆਤ ਕਰਨ ਚੱਲੇ ਹਾਂ। ਸਾਰਿਆਂ ਨੂੰ ਬੇਨਤੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਸਾਰੇ ਅੱਗੇ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ। ਅੱਜ ਗੋਬਿੰਦ ਘਾਟ ਤੋਂ ਬਦਰੀਨਾਥ ਵੱਲ ਨੂੰ ਜਾਵਾਂਗੇ ਤੇ ਜਾਂਦੇ ਜਾਂਦੇ ਸਾਰੇ ਰਾਹ ਦੇ ਗੱਲਾਂ ਬਾਤਾਂ ਜਿਹੜੀਆਂ ਆਪਾਂ ਕਰਦੇ ਜਾਵਾਂਗੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਗੋਬਿੰਦ ਘਾਟ ਤੋਂ ਬਦਰੀਨਾਥ ਵੱਲ ਨੂੰ ਤੁਰਨ ਲੱਗੇ ਹਾਂ ਸੰਗਤਾਂ। ਹੁਣ ਅੱਗੇ ਦੇਖਦੇ ਹਾਂ, ਉੱਥੇ ਜਾ ਕੇ ਉੱਥੇ ਦੇ ਬਾਰੇ ਤੁਹਾਨੂੰ ਗੱਲਬਾਤ ਕਰਦੇ ਹਾਂ ਤੇ ਬਾਕੀ ਰਾਹ 'ਚ ਜਾਂਦੇ ਹੋਇਆਂ ਕੀ ਕੁਛ ਆਉਂਦਾ ਹੈ, ਕੀ ਕੀ ਮਿਲਦਾ ਹੈ, ਕਿੱਥੇ ਕੀ ਪ੍ਰੋਬਲਮ ਆ ਸਕਦੀ ਹੈ, ਉਹਨਾਂ ਦੇ ਬਾਰੇ ਸਾਰਿਆਂ ਦੇ ਬਾਰੇ ਆਪਾਂ ਰਸਤੇ ਦੇ ਵਿੱਚ ਗੱਲਬਾਤ ਕਰਦੇ ਜਾਵਾਂਗੇ। ਲਓ ਜੀ, ਅੱਜ ਅਸੀਂ ਬਦਰੀਨਾਥ ਵੱਲ ਨੂੰ ਜਾ ਰਹੇ ਹਾਂ ਤੇ ਉੱਥੇ ਜਾ ਕੇ ਅਸੀਂ ਮਾਨਾ ਪਿੰਡ ਦਿਖਾਵਾਂਗੇ ਸਾਰਿਆਂ ਨੂੰ ਤੇ ਅਸੀਂ ਫਿਰ ਉੱਥੇ ਜਾ ਕੇ ਜਿਹੜਾ ਸਵਰਗ ਨੂੰ ਰਸਤਾ ਜਾਂਦਾ ਜਿਹੜਾ, ਉਹ ਵੀ ਦਿਖਾਵਾਂਗੇ, ਕਿਹੜਾ ਰਸਤੇ ਰਾਹੀਂ ਪਾਂਡਵ ਨੇ ਜਿਹੜੇ ਸਵਰਗ ਨੂੰ ਗਏ ਸੀ ਤੇ ਨਾਲ ਹੁੰਦੇ ਉੱਥੇ ਹੋਰ ਕੀ ਕੀ ਹੈ ਉਸ ਤੋਂ ਬਿਨਾਂ ਵੀ, ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਰਸਤਾ ਹਾਲੇ ਤੱਕ ਬਹੁਤ ਸੋਹਣਾ ਹੈ, ਵਧੀਆ ਹੈ ਤੇ ਗੱਡੀਆਂ ਐਂ ਕਹਿ ਦਈਏ ਵੀ ਸ਼ੂਕਦੀਆਂ ਜਾਂਦੀਆਂ ਨੇ, ਠੀਕ ਹੈ। ਤੇ ਸਾਰਾ ਜਿੱਥੇ ਕੁ ਅਸੀਂ ਪਹੁੰਚ ਗਏ, ਇੱਥੇ ਕੁ 40 ਕੁ ਮਿੰਟ ਦਾ ਸਫ਼ਰ ਰਹਿ ਗਿਆ ਸਾਰਾ ਤੇ ਕੰਨ ਬੰਦ ਹੋਣੇ ਸ਼ੁਰੂ ਹੋ ਗਏ। ਅੰਦਾਜ਼ਾ ਲਾ ਲਓ ਵੀ ਇਹਦਾ ਮਤਲਬ ਮੌਸਮ ਦਾ ਫਰਕ ਹੈ, ਠੀਕ ਹੈ। ਉਚਾਈ ਹੈ ਜਿਹੜੀ ਲਗਭਗ ਇਹ ਕਹਿ ਦਈਏ ਗੋਬਿੰਦ ਧਾਮ ਦੇ ਬਰਾਬਰ ਜਿਹੇ ਦੀ ਹੈਗੀ ਆ ਉਚਾਈ। ਬਾਕੀ ਜਾ ਕੇ ਉੱਥੇ ਐਕੂਰੇਟ ਕਿੰਨੀ ਹੈ, ਉਹ ਆਪਾਂ ਦੇਖਾਂਗੇ। ਜਿਵੇਂ ਗੋਬਿੰਦ ਧਾਮ ਦੀ ਉਚਾਈ ਸੀ ਹੈਗੀ, ਉਹ 10,500 ਮੀਟਰ ਦੇ ਨੀਅਰ ਅਬਾਊਟ ਤੀ। ਉਸੇ ਤਰ੍ਹਾਂ ਇੱਥੇ ਦੀ ਉਚਾਈ ਹੈ ਜਿਹੜੀ, ਉੱਥੇ ਜਾ ਕੇ ਆਪਾਂ ਦੇਖਦੇ ਹਾਂ। ਬਾਕੀ ਜਿਹੜਾ ਹੇਮਕੁੰਟ ਸਾਹਿਬ ਦੀ ਉਚਾਈ ਹੈ, ਉਹ ਲਗਭਗ ਸਮੁੰਦਰ ਤਲ ਤੋਂ 14,000 ਦੇ ਨੇੜੇ ਤੇੜੇ ਦੀ ਉਚਾਈ ਹੈ। ਬਾਕੀ ਐਕੂਰੇਟ ਫਿਗਰ ਹੈ ਜਿਹੜੀ, ਉਹ ਆਪਾਂ ਇਸ ਦੇ ਉੱਤੇ ਪੇਸਟ ਕਰ ਦਾਂਗੇ, ਠੀਕ ਹੈ। ਤੇ ਬਾਕੀ ਤੁਸੀਂ ਨਾਲ ਹੁੰਦੇ ਵਿਊ ਦੇਖੋ, ਵਿਊ ਬਹੁਤ ਸੋਹਣਾ ਆ ਰਿਹਾ ਹੈ ਸਾਰੇ ਪਾਸਿਓਂ।
ਇਹ ਕਹਿ ਦਈਏ ਵੀ ਇਹ ਫਰਕ ਤਾਂ ਜ਼ਰੂਰ ਹੁੰਦਾ ਨੰਗੀ ਅੱਖ ਨਾਲ ਦੇਖਣਾ ਤੇ ਇੱਕ ਕੈਮਰੇ ਦੀ ਨਿਗਾਹ ਨਾਲ ਦੇਖਣਾ, ਉਹ 'ਚ ਫਰਕ ਜ਼ਰੂਰ ਹੋਊਗਾ। ਪਰ ਸਫ਼ਰ ਬਹੁਤ ਸੋਹਣਾ ਹੈ ਤੇ ਮੌਸਮ ਵੀ ਬਹੁਤ ਸੋਹਣਾ ਹੈ। ਇਹ ਕਹਿ ਦਈਏ ਜਿਹੜੇ ਪੰਜਾਬ ਦੇ ਵਿੱਚ ਇਸ ਟਾਈਮ ਗਰਮੀ ਦੇ ਨਾਲ ਐਨ ਝੁਲਸ ਰਹੇ ਨੇ ਲੋਕ, ਉਹ ਉਰੇ ਆ ਕੇ ਨਰਮਾਈ ਮਹਿਸੂਸ ਕਰਦੇ ਨੇ। ਠੀਕ ਹੈ, ਸਰੀਰ ਕਹਿੰਦਾ ਵੀ ਕੱਪੜਾ ਪਾ ਲਓ, ਉੱਥੇ ਵਾਲਾ ਕੰਮ ਨਹੀਂ ਹੈਗਾ। ਠੀਕ ਹੈ, ਤੇ ਬਾਕੀ ਦੇਖੋ ਬਹੁਤ ਵਧੀਆ ਚੱਲ ਰਿਹਾ ਮੌਸਮ ਵੀ, ਮਾਹੌਲ ਵੀ। ਬਾਕੀ ਦੇਖਦੇ ਹਾਂ ਪਹੁੰਚ ਕੇ ਜਾ ਕੇ ਹਨਾ ਕੀ ਬਣਦਾ। ਨਵੀਆਂ ਰੋਡਾਂ ਨੇ ਜਿਹੜੀਆਂ ਜਾਂ ਕੰਮ ਹੈ ਜਿਹੜਾ ਇੱਥੇ ਤਾਂ ਲਗਾਤਾਰ ਚੱਲਦਾ ਹੀ ਰਹਿੰਦਾ। ਇਹ ਮੰਨ ਕੇ ਚੱਲੋ ਜਿਵੇਂ ਸਾਹਮਣੇ ਢਿੱਗ ਗਿਰੀ ਹੋਊਗੀ ਇਹ ਮਾੜੀ ਜੀ, ਠੀਕ ਹੈ, ਕਿਉਂਕਿ ਲੈਂਡ ਸਲਾਈਡਿੰਗ ਹੈ ਜਿਹੜੀ ਇੱਥੇ ਹੁੰਦੀ ਹੋ ਰਹਿੰਦੀ ਹੈ। ਤੇ ਇੱਥੇ ਨਾਲ ਹੁੰਦੇ ਕੰਮ ਹੈ ਜਿਹੜਾ ਕੰਮ ਵੀ ਕੰਟੀਨਿਊ ਚੱਲਦਾ ਹੀ ਰਹਿੰਦਾ 12 ਮਹੀਨੇ। ਠੀਕ ਹੈ, ਤੇ 6 ਲੇਅਰ ਇਹ ਮੋੜ ਹੈ ਹੈਗਾ। ਖਾਣ ਪੀਣ ਲਈ ਵੀ ਰਸਤੇ 'ਚ ਸਥਾਨ ਹੈਗੇ ਨੇ। ਇੱਧਰ ਸਾਈਡ ਤੇ ਦੇਖਣ ਵਾਲੀ ਹੈ, ਦੇਖੋ ਰੋਡ ਕਿੰਨੀ ਕੁ ਮਜ਼ਬੂਤ ਬਣਾਈ ਹੋਊਗੀ, ਪਰ ਕੁਦਰਤ ਦੇ ਉੱਤੇ ਦੀ ਕੋਈ ਨਹੀਂ ਹੈਗਾ। ਠੀਕ ਹੈ, ਜਦੋਂ ਕੁਦਰਤ ਸੜਦੀ ਹੈ, ਆਹ ਦੇਖੋ ਕਿੱਡੀ ਜਿਹੜੀ ਬਣਾਈ ਹੋਈ ਪੱਥਰਾਂ ਦੀ ਕੰਧ ਦੜਮ ਕਰਕੇ ਸੜਤੀ।
ਚਲੋ ਉੱਧਰ ਦੇਖੋ ਗੱਡੀ 'ਚ ਵੀਰ ਜੀ। ਹੁਣ ਬਹੁਤ ਵੱਜ ਗਏ,
ਲੋ ਜੀ ਲੋ, ਨਾਲ ਹੁੰਦੇ ਬਹੁਤ ਸੋਹਣਾ ਹੈ। ਪਿੱਛੇ ਜਿਹੜਾ ਬੋਰਡ ਲੰਘਿਆ ਉਹ ਵੀ ਦੇਖਣ ਵਾਲਾ ਸੀ, ਉਸ ਤੇ ਬਾਕੀ ਐਕੂਰੇਟ ਪੜ੍ਹ ਕੇ ਪਤਾ ਲੱਗਦਾ ਉੱਥੇ ਦੇ ਬਾਰੇ। ਇਹ ਕਹਿ ਦਈਏ ਸੜਕ ਬਹੁਤ ਵਧੀਆ, ਬਾਕੀ ਲੈਂਡ ਸਲਾਈਡਿੰਗ ਕਰਕੇ ਸੜਕ ਟੁੱਟਦੀਆਂ ਬਹੁਤ ਛੇਤੀ ਰਹਿੰਦੀਆਂ ਨੇ ਇੱਥੇ।
ਜੇ ਆਪਾਂ ਗਾਹਾਂ ਨਾ ਜਾਂਦੇ ਫਿਰ ਆਪਾਂ ਪਹੁੰਚ ਜਾਂਦੇ ਤੁਹਾਨੂੰ ਹੈ ਪ੍ਰੀਤੀ?
ਲਓ ਜੀ, ਬਦਰੀਨਾਥ ਰਹਿ ਗਿਆ 11 ਕਿਲੋਮੀਟਰ ਤੇ ਮਾਨਾ ਰਹਿ ਗਿਆ 15 ਕਿਲੋਮੀਟਰ।
ਮੈਂ ਕਹਿੰਦਾ
ਆ ਗਏ ਲਵੇ, ਲੱਗ ਗਿਆ ਕੰਮ। ਐਂ ਕਹਿ ਦਈਏ ਐਂਟਰੀ ਗੇਟ ਆ ਗਿਆ ਤਾਂ ਇਹਦਾ ਮਤਲਬ ਬਦਰੀਨਾਥ ਨੇੜੇ ਹੀ ਹੈ। ਠੀਕ ਹੈ, 10-11 ਕਿਲੋਮੀਟਰ ਤਾਂ ਮਿੰਟਾਂ ਸਕਿੰਟਾਂ 'ਚ ਨਿਬੜ ਜਾਂਦਾ ਹੈ। ਦੇਖ ਰਹੇ ਹਾਂ, ਦੇਖੋ ਵਿਊ ਦੇਖੋ, ਨਾਲ ਹੁੰਦੇ ਵਿਊ ਬਹੁਤ ਸੋਹਣਾ ਹੈ ਸਾਰੇ ਪਾਸੇ।
ਕੱਟ ਕੇ ਆਏ ਆਪਾਂ 10 ਦਿਨ।
ਹਾਂ। ਜਿਹੜਾ ਹੇਮਕੁੰਟ ਸਾਹਿਬ ਜਾਇਆ ਆ, ਬਦਰੀਨਾਥ ਧਾਮ ਹੈ। ਠੀਕ ਹੈ, ਆਮ ਰਸਤੇ ਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ, ਕਿਉਂਕਿ ਬਾਕੀ ਜਿਹੜੇ ਇਹਦੇ ਨਾਲੋਂ ਵੀ ਕਠਿਨ ਚੜ੍ਹਾਈ ਕਹਿ ਦਈਏ ਜਾਂ ਡਰਾਈਵਰੀ ਜਿੱਥੇ ਪਰਖੀ ਜਾਂਦੀ ਹੈ, ਉਹ ਹੈਗਾ ਮਣੀਕਰਨ ਸਾਹਿਬ ਕੰਨੀ। ਭੁੰਤਰ ਤੋਂ ਜਿਹੜਾ ਰੋਡ ਹੈ ਜਿਹੜਾ ਉੱਪਰ ਨੂੰ ਜਾਂਦਾ ਹੈ ਮਣੀਕਰਨ ਸਾਹਿਬ ਕੰਨੀ ਨੂੰ, ਉਹ ਤੇ ਉਰੇ ਦਾ ਹਿਸਾਬ ਕਿਤਾਬ ਇਹ ਹੈ, ਰੋਡਾਂ ਖੁੱਲੀਆਂ ਨੇ, ਵੱਡੀ ਗੱਲ ਇਹ ਹੈ। ਚੜ੍ਹਾਈ ਜ਼ਰੂਰ ਹੈ, ਚੜ੍ਹਾਈ ਇਹ ਮੰਨ ਕੇ ਚੱਲੋ ਵੀ ਇਹ 20-25 ਕਿਲੋਮੀਟਰ ਦੇ ਵਿੱਚ ਵਿੱਚ ਚੜ੍ਹਾਈ ਇੰਨੀ ਕੁ ਤਾਹਾਂ ਲੈ ਜਾਣਗੇ ਕੇਰਾਂ ਵੀ ਘੱਟੋ ਘੱਟ 5000 ਫੁੱਟ ਵਾਂਗ ਆਪਾਂ ਉੱਤੇ ਜਾ ਪਹੁੰਚਾਂਗੇ ਹੋਰ। ਠੀਕ ਹੈ, ਬਾਕੀ ਆ ਦੇਖੋ ਨਾਲ ਹੁੰਦੇ ਸਾਰੇ। ਅਸਲ 'ਚ ਚਾਰ ਧਾਮ ਯਾਤਰਾ ਜਿਹੜੀ ਉਹ ਹੈ ਹੀ ਇਹ ਹੈ ਵੀ ਇੱਧਰ ਏਰੀਏ ਦੇ ਵਿੱਚ ਸਾਰੇ ਹੀ ਜਿਵੇਂ ਆਪਾਂ ਹਿਮਾਚਲ ਨੂੰ ਮੰਨ ਕੇ ਚੱਲਦੇ ਹਾਂ ਵੀ ਸਾਧੂ ਸੰਤਾਂ ਦੀ ਧਰਤੀ ਹੈ ਇੱਥੇ ਹੈਗੀ।
ਇਹ ਸਾਰੇ ਬਾਬੇ ਪਹਾੜਾਂ 'ਚ ਬੈਠਣਾ ਸੀ ਆਪਣੇ।
ਠੀਕ ਹੈ, ਤੇ ਇਹ ਦੇਵ ਭੂਮੀ ਹੈ ਉੱਤਰਾਖੰਡ।
ਸਤਿਨਾਮ ਵਾਹਿਗੁਰੂ ਜੀ। ਜਪ ਜੀ ਸਾਹਿਬ।
ਮਾਰਕੀਟ ਆਉਣੀ, ਮਾਰਕੀਟ ਆਉਣੀ ਸ਼ੁਰੂ ਹੋ ਗਈ ਤੇ ਹਨੂਮਾਨ ਮੰਦਿਰ ਨੇੜੇ ਹੀ ਹੈ ਇੱਥੇ।
ਹਨੂੰਮਾਨ ਮੰਦਿਰ ਲੱਗਦਾ ਮੈਨੂੰ। ਹਨੂੰਮਾਨ ਮੰਦਿਰ ਹੈ, ਹਨੂੰਮਾਨ ਮੰਦਿਰ।
ਠੀਕ ਹੈ, ਦੇਖੋ ਇੱਥੇ ਬੱਸਾਂ ਤੇ ਕਾਰਾਂ 'ਚ ਲੋਕ ਸੰਗਤ ਹੈ ਜਿਹੜੀ ਬਹੁਤ ਵਧੀਆ ਆਉਂਦੇ ਨੇ ਇੱਥੇ। ਚਾਰ ਧਾਮ ਯਾਤਰਾ ਜਿਹੜੀ ਇੱਥੇ ਚੱਲਦੀ ਰਹਿੰਦੀ ਹੈ। ਇਹ ਵੀ ਇੱਕ ਟਾਈਮ ਇਸ ਤਰ੍ਹਾਂ ਦਾ ਆਉਂਦਾ ਅਕਤੂਬਰ ਦੇ ਨੀਅਰ ਅਬਾਊਟ ਜਾ ਕੇ ਉਹ ਬਦਰੀਨਾਥ ਹੈ ਜਿਹੜਾ, ਉਹ ਵੀ ਉਹਦੇ ਕਪਾਟ ਨੇ ਜਿਹੜੇ ਉਹ ਬੰਦ ਕਰ ਦਿੱਤੇ ਜਾਂਦੇ ਨੇ ਤੇ ਸਾਰੇ ਇੱਥੇ ਦੇ ਜਿਹੜੇ ਰਹਿਣ ਵਾਲੇ ਨੇ ਉਹ ਸਾਰੇ ਜਾ ਕੇ ਜੋਸ਼ੀ ਮੱਠ ਰਹਿੰਦੇ ਨੇ।
ਦੇਖ ਲੈ ਨਾ, ਇਹ ਸੰਡ ਕੇ ਆਵਾਜ਼
ਉਹ ਹੁਣ ਉਸ ਰੋਡ ਦੇ ਉੱਪਰ ਜਾਣਾ ਆਪਾਂ ਨੇ। ਥੋੜ੍ਹੇ ਜਿਹੇ ਟਾਈਮ ਬਾਅਦ ਚੜ੍ਹਾਈ ਹੈ ਜਿਹੜੀ ਇੱਕੋ ਲਖਤ ਚੜ੍ਹਦੀ ਹੈ, ਦੋ ਤਿੰਨ ਕੱਟਾਂ ਬਾਅਦ ਹੀ।
ਅੱਗੇ ਨੂੰ ਤਾਂ ਬਥੇਰੇ ਭੱਜੇ ਹੁੰਦੇ ਨੇ।
ਲਓ ਜੀ, ਰੋਡ ਹੈ ਜਿਹੜੀ ਵਿੱਚ ਦੀ ਥੋੜੀ ਜਿਹੀ ਠੀਕ ਆ ਜਾਂਦੀ ਹੈ, ਹੈ ਠੀਕ ਹੈ, ਬਾਕੀ ਤਿੱਖੀ ਰੋਡ ਹੈ, ਮੇਨ ਕੱਟ ਤਿੱਖੇ ਨੇ, ਜਿਹੜੀ ਇੱਥੇ ਦੀ ਥੋੜੀ ਜਿਹੀ ਜ਼ਿਆਦਾ ਮੁਸ਼ਕਲ ਹੈ।
ਥੋੜੀ ਜਿਹੀ ਉਹ ਕਰਨੀ ਚਾਹੀਦੀ ਹੈ ਕਿ ਨਾ।
ਹਾਂ,
ਬਾਦਲ ਜੇ ਹੁੰਦਾ ਫਿਰ ਵੀ ਉਹ ਕਰਾਇਆ ਜਾਂਦਾ।
ਐਂ ਵੀ ਜੇ ਇਸ ਤਰ੍ਹਾਂ ਦੀਆਂ ਰੋਡਸ ਨੇ ਜਿਹੜੀਆਂ ਹੇਮਕੁੰਟ ਸਾਹਿਬ ਵੱਲ ਨੂੰ ਵੀ ਬਣ ਜਾਣ ਤਾਂ ਬਹੁਤ ਵਧੀਆ ਗੱਲ ਹੋਵੇ।
ਕਿਸੇ ਨੇ ਕਿਹਾ ਹੀ ਨਹੀਂ ਜਾ ਕੇ ਵੀ ਉਹ ਯਾਤਰਾ।
ਜਿੱਥੇ ਚਾਰ ਧਾਮ ਯਾਤਰਾ, ਉੱਥੇ ਸਿੱਖ ਧਰਮ ਦੇ ਵਿੱਚ ਹੇਮਕੁੰਟ ਸਾਹਿਬ ਦੀ ਯਾਤਰਾ ਹੈ ਜਿਹੜੀ, ਉਹ ਵੀ ਬਰਾਬਰ ਹੀ ਹੈ। ਤਿੱਖੇ ਤਿੱਖੇ ਮੋੜ ਨੇ। ਬਦਰੀਨਾਥ ਰਹਿ ਗਿਆ ਜੀ 10 ਕਿਲੋਮੀਟਰ ਸਿਰਫ, ਮਾਨਾ ਰਹਿ ਗਿਆ ਹੁਣ 14। ਤੇ ਮਾਨਾ ਪਾਸ ਹੈ ਜਿਹੜਾ ਉਹ 64 ਕਿਲੋਮੀਟਰ ਹੈ, ਜਿਹਦਾ ਇੱਥੋਂ ਪਾਸ ਮਿਲਦਾ ਬਕਾਇਦਾ ਬਦਰੀਨਾਥ ਤੋਂ। ਉਹ ਕਿੱਥੋਂ ਮਿਲਦਾ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ।
50 ਕਿਲੋਮੀਟਰ ਦਾ ਪਾਸ ਅੱਗੇ ਮਾਨਾ ਤੋਂ ਅੱਗੇ 50 ਕਿਲੋਮੀਟਰ।
ਤੇ ਹਾਂਜੀ, ਮਾਨਾ ਤੋਂ ਅੱਗੇ 50 ਕਿਲੋਮੀਟਰ ਅੱਗੇ ਹੋਰ ਹੈ। ਇੱਥੋਂ ਇਸ ਜਗ੍ਹਾ ਤੋਂ 64 ਕਿਲੋਮੀਟਰ ਹੈ ਲਗਭਗ, ਤੇ ਮਾਨਾ ਤੋਂ ਅੱਗੇ 50 ਕਿਲੋਮੀਟਰ ਮਾਨਾ ਪਾਸ ਹੈ। ਠੀਕ ਹੈ, ਉੱਥੇ ਵੀ ਸੰਗਤ ਜਾਂਦੀ ਹੈ ਵੈਸੇ ਤਾਂ। ਉੱਥੇ ਮੇਨ ਇਹ ਹੈ, ਪਰ ਉੱਥੇ ਵਾਸਤੇ ਬਕਾਇਦਾ ਤੌਰ ਤੇ ਪਾਸ ਲੈਣੇ ਪੈਂਦੇ ਨੇ। ਉਹ ਪਾਸ ਕਿੱਥੋਂ ਮਿਲਦੇ ਨੇ, ਕਿਵੇਂ ਮਿਲਦੇ ਨੇ, ਕਿਹੜਾ ਦਿੰਦਾ ਹੈ, ਇਹਨਾਂ ਦੇ ਬਾਰੇ ਵੀ ਆਪਾਂ ਉੱਥੇ ਜਾ ਕੇ ਸਟੱਡੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਸ ਆ ਗਏ ਹੁਣ, ਨੇੜੇ ਹੀ ਹੈ।
ਮੋਟਰਸਾਈਕਲ
ਵੀਡੀਓ ਦੇ ਵਿੱਚ ਬਣੇ ਰਹੋ ਤੇ ਨਾਲ ਹੁੰਦੇ ਲਾਈਕ, ਸ਼ੇਅਰ ਤੇ ਕਮੈਂਟ। ਕਮੈਂਟ ਕਰਕੇ ਸਾਨੂੰ ਨਾਲ ਹੁੰਦੇ ਇਹ ਜ਼ਰੂਰ ਦੱਸੋ ਵੀ ਅਸੀਂ ਇਹਦੇ ਵਿੱਚ ਕੀ ਇੰਪਰੂਵਮੈਂਟ ਕੀ ਕਰ ਸਕਦੇ ਹਾਂ, ਜਾਂ ਕੋਈ ਹੋਰ ਕਿੱਥੇ ਅਸੀਂ ਘੁੰਮਣ ਜਾਣਾ ਚਾਹੀਦਾ ਸਾਨੂੰ, ਕਿਉਂਕਿ
ਜਾਂ ਫਿਰ ਕਈ ਵਾਰ ਹੁੰਦਾ ਹੈ ਕਿ ਜਿਵੇਂ ਅਸੀਂ ਵੀਡੀਓ ਬਣਾ ਰਹੇ ਹਾਂ ਹੁਣ, ਤੁਹਾਨੂੰ ਕੀ ਲੱਗਦਾ ਵੀ ਹਨਾ ਕਿੱਥੇ ਆਪਾਂ ਨੂੰ ਕੀ ਆਪਾਂ ਨੂੰ ਮਿਲ ਕੇ ਇਹੋ ਜਿਹਾ ਕਦਮ ਪੁੱਟਣਾ ਚਾਹੀਦਾ ਵੀ ਸਾਡਾ ਜਿਹੜਾ ਹੇਮਕੁੰਟ ਸਾਹਿਬ ਦੀ ਯਾਤਰਾ ਹੈ ਉਹਦੇ ਵਿੱਚ ਵੀ ਆਪਾਂ ਕੁਛ ਆਪਣੀ ਸਲਾਹ ਦੇ ਸਕੀਏ ਵੀ ਆਪਾਂ ਵੀ ਠੀਕ ਰਹੇ ਹੋ ਸਾਰਿਆਂ ਲਈ ਯਾਤਰਾ।
ਹੂੰ ਹੂੰ
ਜਿਵੇਂ ਹੁਣ ਇਹ ਵੀ ਕਿੰਨੀ ਚੜ੍ਹਾਈ ਤੇ ਆ, ਬਹੁਤ ਵਧੀਆ ਬਣੀਆਂ ਹੋਈਆਂ ਨੇ, ਚਾਹੇ ਕੱਟ ਹੈਗੇ ਨੇ ਪਰ ਇਹ ਸੌਖਾ ਹੋ ਜਾਂਦਾ।
ਹੂੰ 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 ਹੂੰ
ਹੁਣ ਜਿਵੇਂ ਕਈ ਲੋਕ ਵਿਚਾਰੇ ਯਾਤਰਾ ਕਰਨਾ ਚਾਹੁੰਦੇ ਨੇ ਪਰ ਉਹ ਚੜ੍ਹਾਈ ਔਖੀ ਹੋਣ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਹੈ।
ਹੂੰ ਹੂੰ
ਤਾਂ ਤੁਸੀਂ ਵੀ ਆਪਦੀ ਜ਼ਰੂਰ ਸਲਾਹ ਦਿੰਦੇ ਰਹੋ ਨਾਲ ਨਾਲ, ਕਿਉਂਕਿ ਸਾਰੇ ਹੀ ਸੰਗਤ ਜਿਹੜੀ ਜੁੜੀ ਵੀ ਆ ਆਪਣੇ ਬਲੌਗ ਦੇ
ਹੂੰ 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 ਹੂੰ
ਜਿਹੜੀ ਘੋੜੇ ਵਾਲੀ ਯਾਤਰਾ,
ਵਿੱਚ ਹਨਾ,
ਹੂੰ ਹੂੰ
ਸੜਕ ਬਣਨੀ
ਉਹ ਤੁਸੀਂ ਆਪਦੇ ਕਮੈਂਟਾਂ ਦੇ ਵਿੱਚ ਜ਼ਰੂਰ ਆਪਦੇ ਆਪਦੇ ਵਿਚਾਰ ਸਾਂਝੇ ਕਰਿਓ।
ਹੂੰ
ਤਾਂ ਜੋ ਆਪਾਂ ਹਨਾ ਦੱਸ ਸਕੀਏ ਅੱਗੇ ਵਾਸਤੇ ਵੀ ਹਾਂ ਆਪਾਂ ਕਿਵੇਂ ਇਹਦੇ ਵਿੱਚ ਸੁਧਾਰ ਕਰ ਸਕਦੇ ਹਾਂ ਹੋਰ ਚੀਜ਼ਾਂ 'ਚ।
ਬਿਲਕੁਲ ਸਹੀ ਗੱਲ ਹੈ। ਇਹ ਦੇਖੋ ਹੈ ਸਾਰਾ ਕੁਝ ਹੈ ਜਿਹੜਾ ਉਹ ਤਾਂ ਹੀ ਹੁੰਦਾ ਜੇ ਸਾਰੇ ਜਣੇ ਸਲਾਹ ਦਿੰਨੇ ਆ।
ਕਿਉਂਕਿ ਕਈ ਚੀਜ਼ਾਂ ਦਾ ਕਿਸੇ ਨੂੰ ਪਤਾ ਹੁੰਦਾ ਹੈ ਹਨਾ।
ਸਲਾਹ ਬਿਲਕੁਲ, ਕੋਈ ਵੀ ਸੰਪੂਰਨ ਤਾਂ ਹੁੰਦਾ ਨਹੀਂ।
ਛੋਟੇ ਛੋਟੇ ਪੁਆਇੰਟ ਹੁਣ ਆਪਾਂ ਨੂੰ ਕਿੰਨੇ ਯਾਤਰਾ ਦੇ ਵਿੱਚ ਸੰਗਤ ਐਵੇਂ ਦੀ ਜਿਹੜੇ ਵਿਚਾਰੇ ਅਨਪੜ੍ਹ ਵੀ ਸੀ, ਪਰ ਉਹਨਾਂ ਨੇ ਜਦੋਂ ਸਲਾਹ ਦਿੱਤੀ ਉਹ ਬਹੁਤ ਜ਼ਿਆਦਾ ਮਤਲਬ ਫਾਇਦੇਮੰਦ ਸੀ। ਇਹ ਜ਼ਰੂਰੀ ਨਹੀਂ ਹੁੰਦਾ ਹੈਗਾ, ਹਰ ਇੱਕ ਦੇ ਵਿਚਾਰ ਨੇ ਜਿਹੜੇ ਆਪਦੇ ਆਪਦੇ ਹੁੰਦੇ ਨੇ, ਉਹ ਕਿਹਦਾ ਵਿਚਾਰ ਕਿੱਥੇ ਕੰਮ ਵਧੀਆ ਤਰੀਕੇ ਨਾਲ ਕਰ ਜਵੇ, ਉਹ ਜ਼ਰੂਰੀ ਹੈ ਦੱਸਣਾ।
ਹੂੰ ਹੂੰ ਹੂੰ
ਉਹ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਜੇ ਦੱਸੋ ਤਾਂ ਆਪਾਂ ਨੂੰ ਪਤਾ ਲੱਗੇ ਵੀ ਹਾਂ ਕਿੱਥੇ ਕਿੱਥੇ ਆਪਾਂ ਨੂੰ ਪ੍ਰੋਬਲਮਾਂ ਨੇ ਜਿਹੜੀਆਂ ਆ ਰਹੀਆਂ ਨੇ, ਕੀ ਕੀ ਪ੍ਰੋਬਲਮ ਆ ਰਹੀ ਹੈ ਇਹ ਵੀ ਦੱਸਣ।
ਹੂੰ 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 ਹੂੰ। ਤੇ ਇੱਕ ਇਹ ਵੀ ਹੈ ਨਾ ਵੀ ਜੇ ਇਹ ਇਸ ਤਰ੍ਹਾਂ ਹੀ ਇੱਕ ਦੂਏ ਦੀ ਸਲਾਹ ਦੇ ਨਾਲ ਚੱਲਦੇ ਰਹੀਏ ਤਾਂ ਹਰ ਇੱਕ ਚੀਜ਼ ਚੰਗੀ ਓ ਬਣਦੀ ਹੈ। ਠੀਕ ਹੈ। ਬਾਕੀ ਦੇਖੋ ਸੰਘਰਸ਼ ਹੈ ਜ਼ਿੰਦਗੀ ਉਹ ਹੈ, ਜ਼ਿੰਦਗੀ ਉਹ ਸੰਘਰਸ਼ ਹੈ, ਸੰਘਰਸ਼ ਹੈ ਜ਼ਿੰਦਗੀ ਹੈ। ਠੀਕ ਹੈ। ਕਈ ਵਾਰੀ ਆਪਾਂ ਨੂੰ ਲੱਗਦਾ ਵੀ ਅਸੀਂ ਸ਼ਾਇਦ ਸਹੀ ਹਾਂ, ਸਹੀ ਕੋਈ ਨਹੀਂ ਹੁੰਦਾ। ਠੀਕ ਹੈ। ਸਲਾਹ ਦੇ ਨਾਲ ਚੱਲੀ ਚੱਲੋ ਜ਼ਿੰਦਗੀ 'ਚ। ਬਾਕੀ ਦੇਖੋ ਆਪਾਂ ਹੁਣ ਥੋੜ੍ਹਾ ਜਿਹਾ ਜ਼ਿਆਦਾ ਲੈ ਕੇ ਤੇ ਦੂਏ ਪਾਸੇ ਨੂੰ ਆਪਾਂ ਫੇਰ ਸੜਕਾਂ ਨਾਲ ਜੁੜੀਏ, ਕਿਉਂਕਿ ਸੜਕਾਂ ਤੇ ਚੱਲ ਚੱਲ ਕੇ ਹੀ ਆਪਾਂ ਨੂੰ ਪਤਾ ਲੱਗਦਾ। ਦੇਖੋ ਇਹ ਪੈਦਲ ਯਾਤਰਾ ਕਰਨ ਵਾਲੇ ਲੋਕ ਨੇ, ਇਹ ਘਰ ਤੋਂ ਤੁਰਦੇ ਨੇ ਜਦ ਇਹ ਵੀ ਨਹੀਂ ਪਤਾ ਹੁੰਦਾ ਵੀ ਕਿੱਥੇ ਜਾ ਕੇ ਰੁਕਣਾ ਹੈ, ਕਿੱਥੇ ਜਾ ਕੇ ਰਾਤ ਹੋਣੀ ਹੈ, ਕਿੰਨੇ ਮਹੀਨੇ ਬੱਧੀ।
ਨਾਲੇ ਕਿੰਨਾ ਟਾਈਮ ਮਹੀਨੇ ਲੱਗਣਗੇ
ਜਿਵੇਂ ਆਪਾਂ ਦੇਖਿਆ ਹੀ ਹੈ ਪਿੱਛੇ ਵੀ ਜਿਹੜੇ ਗੁਰਬਰਾੜ ਤੀ ਹੈਗਾ ਮੁੰਡਾ ਜਾਂ ਉਹ ਤੇ
ਜਿਹੜਾ ਸਾਈਕਲ ਯਾਤਰੀ
ਬਿੱਟੂ,
ਬਿੱਟੂ, ਹਾਂਜੀ ਬਿੱਟੂ ਹੋਣੀ ਤੇ ਠੀਕ ਹੈ, ਸੰਦੀਪ ਹੋ ਗਿਆ, ਇੱਕ ਹੋਰ ਸੀ ਉਹਦਾ
ਹਰਪਾਲ, ਨਿਸ਼ੂ,
ਨੀਸ਼ੂ,
ਹਰਪਾਲ, ਨੀਟੂ,
ਨਿਸ਼ੂ
ਨੀਸ਼ੂ।
ਨਿਸ਼ੂ,
ਲੁਧਿਆਣੇ ਵਾਲਾ,
ਹਾਂ ਨਿਸ਼ੂ ਲੁਧਿਆਣੇ ਵਾਲਾ। ਇਹ ਦੇਖੋ ਉਹ ਵੀ ਮੁੰਡੇ ਸਾਈਕਲਾਂ ਦੇ ਉੱਤੇ ਯਾਤਰਾ ਕਰ ਰਹੇ ਨੇ ਸਾਰੇ ਕਿਤੇ ਹੁਣ ਇਹ।
ਪਰ ਉਹ ਸਹੀ ਕਰ ਰਹੇ ਨੇ ਵੀ ਰੁਕ ਜਾਂਦੇ ਨੇ ਜਿੱਥੇ ਉਹਨਾਂ ਨੂੰ ਲੱਗਦਾ ਨਾ।
ਹਾਂ ਉਹ ਇਹ ਹੈ ਸਭ ਤੋਂ ਵਧੀਆ ਗੱਲ ਉਹਨਾਂ ਦੀ ਇਹ ਹੈ ਵੀ ਉਹ ਸਾਈਕਲਿੰਗ ਕਰ ਰਹੇ ਨੇ। ਸਾਈਕਲਿੰਗ ਤੇ ਯਾਤਰਾ ਕਰਨੀ ਬਹੁਤ ਵਧੀਆ ਗੱਲ ਹੈ। ਅੱਜ ਦੀ ਘੜੀ ਸਿਹਤ ਬਹੁਤ ਜ਼ਰੂਰੀ ਹੈ, ਸਿਹਤ ਜ਼ਰੂਰੀ ਹੈ, ਤਾਂ ਹੀ ਸਾਰਾ ਕੁਝ ਹੈ, ਸਿਹਤ ਦੇ ਨਾਲ ਹੀ ਹੈ। ਠੀਕ ਹੈ। ਲੋ ਜੀ, ਇਸੇ ਕਰਦੇ ਹੋਏ ਮਨ ਹੈ ਜਿਹੜਾ ਜਾਂ ਬਦਰੀਨਾਥ ਹੈ ਨੇੜੇ ਆ ਗਿਆ।
ਗਲੇਸ਼ੀਅਰ
ਹੋਰ ਆਪਾਂ ਜੁੜੇ ਰਹੋ ਬਲੌਗ ਦੇ ਨਾਲ।
ਬਸ ਬਾਕੀ ਵਿਊ ਦੇਖੋ, ਕਿਆ ਸੋਹਣਾ ਆਲੇ ਦੁਆਲੇ ਦਾ ਵਿਊ ਹੈ। ਕੱਲਾ ਸੜਕ ਨਹੀਂ, ਸੜਕ ਦੇ ਆਲੇ ਦੁਆਲੇ ਦੇਖਦੇ ਹਾਂ ਜਦ ਆਪਾਂ, ਬਹੁਤ ਵਧੀਆ ਵਿਊ ਨੇ ਆ ਰਹੇ। ਤੇ ਹਰਿਆਵਲ ਹੈ ਜਿਹੜੀ, ਵੱਡੀ ਗੱਲ ਇਹ ਵੀ ਦੇਖਣ ਵਾਲੀ ਹੈ ਵੀ ਦੇਖੋ ਜਿਹੜੇ ਪੱਥਰਾਂ ਦੇ ਵਿੱਚ ਇਹ ਕਿਤੇ ਬੂਟੀ ਵੀ ਨਹੀਂ ਹੁੰਦੀ, ਉੱਥੇ ਵੀ ਜੀਵ ਜੰਤੂ ਪੈਦਾ ਕੀਤੇ ਹੋਏ ਨੇ। ਇਹ ਐਨਵਾਇਰਮੈਂਟ ਇਹ ਹੈ, ਇਹੀ ਰੱਬ ਹੈ ਇਸ ਦੇ ਵਿੱਚ। ਸੰਗਤ ਹੈ ਜਿਹੜੀ ਮੋਟਰਸਾਈਕਲਾਂ ਤੇ ਜਾ ਰਹੀ ਹੈ, ਜਿਵੇਂ ਦਿੱਲੀ ਤੋਂ ਆ ਰਹੇ ਨੇ, ਆਹ ਮੁੰਡਾ ਦਿੱਲੀ ਤੋਂ ਜਾ ਰਿਹਾ, ਉੱਤਰਾਖੰਡ ਦੇ ਹੀ ਨੇ, ਗੱਡੀਆਂ ਚੱਲ ਰਹੀਆਂ। ਠੀਕ ਹੈ, ਕਿਤੇ ਕਿਤੇ ਹਲੇ ਰੋਡ ਬਣ ਰਹੀ ਹੈ।
ਹਾਏ ਹਾਏ, ਕਿੰਨੇ ਵੇ।
ਮੇਰੇ ਵਰਗਾ ਜਦ ਗੱਡੀ ਚਲਾਉਂਦਾ ਫਿਰ ਕਈ ਵਾਰੀ ਗੇਅਰ ਗੂਰ ਜਿਹਾ ਫਸ ਜਾਂਦਾ ਹੈ, ਕਿਉਂਕਿ ਕਹਿੰਦੇ ਨੇ ਇੱਕ ਕਹਾਵਤ ਹੈ, ਸੌਖੀ ਨਹੀਂ ਡਰਾਈਵਰੀ, ਨੋਟ ਚੱਕਣੇ ਪੈਂਦੇ ਨੇ ਸੱਪ ਦੀਆਂ ਸਿਰੀਆਂ ਤੋਂ। ਉਹ ਗੱਲ ਇਹ ਹੈ, ਸੱਚ ਹੈ ਇਹ, ਕਿਉਂਕਿ ਕੋਈ ਵੀ ਚੀਜ਼ ਸੌਖੀ ਨਹੀਂ ਹੁੰਦੀ।
ਆਹ ਦੇਖ ਲੈ, ਤੂੰ ਜਾ ਫਸ ਕੇ ਬੰਦ ਕਰ।
ਕੰਮ ਇੱਥੇ ਇਹਦਾ ਮਤਲਬ ਲੈਂਡ ਸਲਾਈਡਿੰਗ ਹੈ ਜਿਹੜੀ ਹੁਣੇ ਕਿਤੇ ਹੋਈ ਹੋਣੀ ਹੈ।
ਰੱਬ ਦਾ ਤਾਂ ਹੈਗਾ ਨੇ ਸਾਧਨ ਬਣੇ। ਇੰਨਾ ਕਿੰਨਾ ਕੁ ਕਰੀ ਜਾਣ ਵਿਚਾਰੇ।
ਕੁਦਰਤ ਕਮਾਲ, ਕੁਦਰਤ ਕਮਾਲ, ਕੁਦਰਤ ਕਮਾਲ। ਲਓ ਜੀ, ਇੱਥੋਂ ਰਹਿ ਗਿਆ ਜੀ ਬਦਰੀਨਾਥ ਰਹਿ ਗਿਆ 4 ਕਿਲੋਮੀਟਰ। ਠੀਕ ਹੈ ਜੀ, ਮਾਨਾ ਉਹ ਤੋਂ 4 ਕਿਲੋਮੀਟਰ ਗਾਹਾਂ ਲਾ ਲਓ ਬਸ। ਠੀਕ ਹੈ ਨਾ, ਆ ਗਏ। ਗਿਣ ਕੇ 4 ਮਿੰਟ ਤੋਂ 5 ਮਿੰਟ ਦਾ ਸਫਰ ਹੈ, ਮੰਨ ਕੇ ਚੱਲੋ।
10 ਤੋਂ 15 ਮਿੰਟ ਦਾ।
ਬਦਰੀਨਾਥ ਪਹੁੰਚ ਕੇ ਫਿਰ ਆਪਾਂ ਉੱਥੇ ਜਾ ਕੇ ਉੱਥੇ ਦੀ ਗੱਲਬਾਤ ਚਾਲੂ ਰੱਖਾਂਗੇ। ਬਾਕੀ ਨਾਲ ਹੁੰਦੇ ਵਿਊ ਦੇਖਦੇ ਚੱਲੋ। ਇੱਥੋਂ ਉਹ ਦੇਖੋ ਕਿਆ ਸੋਹਣਾ ਵਿਊ ਹੈ ਆ ਰਿਹਾ ਪਹਾੜਾਂ ਇੱਥੋਂ। ਹਾਂ, ਇੱਥੋਂ ਹੁਣ ਬਣੀ ਹੈ ਗੱਲ। ਆਹ ਕਿਆ ਸੋਹਣਾ ਵਿਊ ਹੈ ਇੱਥੇ।
ਹੈ ਮੋਟਰਸਾਈਕਲ ਤੇ ਔਖਾ ਹੈ ਸਫ਼ਰ, ਪਰ ਇਹ ਹੈ ਵੀ ਨਜ਼ਾਰਾ ਮੋਟਰਸਾਈਕਲ ਤੇ ਹੀ ਆਵੇ, ਸਾਈਕਲ ਤੇ ਉਦੋਂ ਵੱਧ ਨਜ਼ਾਰਾ ਆਵੇ।
ਇੱਥੇ ਕਿਰਾਏ ਤੇ ਕਰਕੇ ਮੋਟਰਸਾਈਕਲ ਤਾਂ ਮੈਂ ਕਹਿੰਦਾ ਸੌਖਾ।
ਹਾਂ।
ਕਿਰਾਏ ਤੇ ਦਿੰਦੇ ਹੋਣਗੇ।
ਕਿਰਾਏ ਤੇ ਮਿਲਦੇ ਨੇ ਮੋਟਰਸਾਈਕਲ ਵੀ, ਸਕੂਟਰ ਵੀ, ਸਭ ਕੁਝ ਮਿਲਦਾ ਹੈ।
ਰਿਸ਼ੀਕੇਸ਼ ਤੋਂ ਆਉਂਦੇ ਨੇ ਲੋਕ ਲੈ ਕੇ।
ਦੇਖੋ ਕਿਰਾਂ ਨਾਲ ਹੁੰਦੇ। ਇੱਕ ਚੀਜ਼ ਇਹ ਦੱਸਣ ਵਾਲੀ ਹੈ, ਪਹਾੜਾਂ 'ਚ ਸਫ਼ਰ ਕਰਨਾ ਹੈ ਜਦੋਂ, ਦੋ ਲਾਈਨਾਂ ਦਿਖ ਰਹੀਆਂ ਨੇ ਸਾਨੂੰ, ਇੱਕ ਖੱਬੇ ਪਾਸੇ ਵਾਲੀ, ਇੱਕ ਸੱਜੇ ਪਾਸੇ ਵਾਲੀ। ਚੜ੍ਹਦੇ ਵੇਲੇ ਆਪਾਂ ਨੇ ਖੱਬੇ ਪਾਸੇ ਵਾਲੀ ਲਾਈਨ 'ਚ ਰਹਿਣਾ, ਮਤਲਬ ਆਪਦੀ ਲਾਈਨ 'ਚ, ਉਤਰਦੇ ਵੇਲੇ ਆਪਦੀ ਲਾਈਨ 'ਚ ਰਹਿਣਾ, ਠੀਕ ਹੈ। ਬਾਕੀ ਆ ਦੇਖੋ ਕੱਚੇ ਪਹਾੜ ਨੇ ਜਿਹੜੇ, ਇਹ ਗਿਰਦੇ ਨੇ, ਠੀਕ ਹੈ। ਬਾਕੀ ਆ ਦੇਖੋ ਇੱਕ ਇਹ ਪੁਲ ਬਣ ਰਿਹਾ ਹੈ, ਆਉਣ ਵਾਲੇ ਅਗਲੇ ਬਲੌਗਾਂ ਦੇ ਵਿੱਚ ਕਿਤੇ ਜਾ ਕੇ ਆਉਣ ਵਾਲੇ ਸਾਲਾਂ ਬੱਧੀ ਇਹ ਪੁਲ ਬਣ ਜੂਗਾ ਤੇ ਇਹ ਵਾਲਾ ਸਫ਼ਰ ਹੈ ਜਿਹੜਾ ਉਹ ਵੀ ਫਿਰ ਸਾਰਾ ਘਟ ਜਾਣਾ, ਠੀਕ ਹੈ। ਕੰਮ ਚੱਲ ਰਿਹਾ, ਕੰਮ ਨਹੀਂ ਰੁਕ ਰਿਹਾ, ਸੜਕਾਂ ਤਾਂ ਬਣੀ ਜਾ ਰਹੀਆਂ ਨੇ।
ਪਰ ਮੈਂ ਕਿਹਾ ਬਹੁਤ ਬੜਾ
ਹਾਂ,
ਮੈਂ ਤਾਂ ਕਿਹਾ ਮੈਂ ਬਹੁਤ ਬੜਾ।
ਬਦਰੀਨਾਥ ਵੀ ਨਾ ਸਿਰੇ ਤੱਕ ਜਾ ਕੇ ਆ ਪਹਾੜ ਦੇ।
ਇਹ ਦੇਖੋ ਕਿਆ ਕਾਰੀਗਰੀ ਹੈ ਜਿਹੜੀ ਉਹ ਕਰਕੇ ਸੜਕ ਦੇ ਕਿਨਾਰੇ ਕਿਨਾਰੇ ਲਾਈ ਹੋਈ ਹੈ।
ਟੂਲ ਹੋ ਗਿਆ ਟੂਲ। ਨਾਲੀ ਜਾ ਕੇ ਉਹ ਕਿੱਥੇ ਪਿਆ?
ਕਿੰਨੇ ਰੁਪਈਏ ਦੀ ਤੀ ਪਰਚੀ?
60 ਰੁਪਏ ਦੀ।
ਇੱਥੇ ਬਦਰੀਨਾਥ ਨੂੰ ਐਂਟਰੀ ਵੇਲੇ 60 ਰੁਪਈਏ ਦੀ ਪਰਚੀ ਵੀ ਲੱਗਦੀ ਹੈ। ਇਹ ਟੈਂਪਲ ਨੂੰ ਜਾਂਦੇ ਰਸਤੇ ਦੇ ਉੱਤੇ ਦੇਖੋ ਲਾਈਟਿੰਗ ਦਾ ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ।
ਬੱਸ ਸਟੈਂਡ ਆ ਗਿਆ
ਬੱਸ ਸਟੈਂਡ ਅਸੀਂ ਪਹੁੰਚ ਚੁੱਕੇ ਹਾਂ ਬਦਰੀਨਾਥ ਦੇ।
ਬਦਰੀਨਾਥ।
ਬਹੁਤ ਸੋਹਣਾ ਮੌਸਮ ਹੈ।
ਹੱਸਦਾ ਨਾ ਕਿ ਹੁਣ ਕਿਵੇਂ ਠਾਲ ਕੇ। ਇਹ ਤਾਂ ਸੁੱਤੇ ਪਏ ਨੇ ਬੜੇ ਵਧੀਆ ਵਿਚਾਰੇ।
ਮੈਂ ਵੇਖਦਾ ਹੀ ਲੱਗੇ ਲੱਗੇ।
ਇਹ ਮੈਨੂੰ ਇਹ ਕਹਿੰਦੇ ਆਪਾਂ ਚਾਹ ਪੀਂਦੇ ਹਾਂ।
ਹਾਂ, ਚਾਹ ਫਿਰ ਕੀ।
ਨਾਥ ਪਹੁੰਚ ਗਏ ਮੰਗਲ ਦਵਾਰ ਬਦਰੀਨਾਥ ਧਾਮ। ਵਿਊ ਦੇਖਣ ਵਾਲਾ ਹੈ, ਵਿਊ ਬਹੁਤ ਸੋਹਣਾ ਹੈ।